ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਇਤਿਹਾਸ ਸਰਵਣ ਕਰਦੇ ਹਾਂ। ਸਾਈਂ ਭੀਖਣ ਸ਼ਾਹ ਨੇ ਪੂਰਬ ਦਿਸ਼ਾ ਸਿਜਦਾ ਕਰਨਾ। ਰਿਆਸਤ ਪਟਿਆਲਾ ਦੇ ਇੱਕ ਪਿੰਡ ਕੁੜਾਮ ਦਾ ਇੱਕ ਖੁਦਾ ਰਸੀਦਾ ਰੱਬ ਨੂੰ ਪਹੁੰਚਿਆ ਹੋਇਆ ਸਾਈਂ ਲੋਕ ਭੀਖਣ ਸ਼ਾਹ ਇਸ ਸਮੇਂ ਆਪਣੇ ਚੇਲੇ ਪਾਸ ਪਿੰਡ ਠਸਕੇ ਜ਼ਿਲ੍ਹਾ ਕਰਨਾਲ ਵਿੱਚ ਰਹਿੰਦਾ ਸੀ। ਸਾਹਿਬਜ਼ਾਦੇ ਦੇ ਜਨਮ ਸਮੇਂ ਅੰਮ੍ਰਿਤ ਵੇਲੇ ਸਾਈਂ ਰੱਬ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸ ਨੇ ਅਨੁਭਵ ਕੀਤਾ ਕਿ ਅਚਾਨਕ ਹੀ ਪੂਰਬ ਦਿਸ਼ਾ ਵੱਲੋਂ ਉਸ ਨੂੰ ਰੋਸ਼ਨੀ ਦਿਸੀ। ਸਾਈਂ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖਿਆ ਕਿ ਇਸ ਦਿਸ਼ਾ ਕੋਈ ਮਹਾਂਪੁਰਸ਼ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਲਾ ਪੈਦਾ ਹੋਇਆ ਹੈ। ਇਸ ਗੱਲ ਨੂੰ ਵਿਚਾਰ ਕੇ ਸਾਈਂ ਜੀ ਨੇ ਪੂਰਬ ਦਿਸ਼ਾ ਖੜ੍ਹੇ ਹੋ ਕੇ ਅੱਖਾਂ ਮੀਟ ਲਈਆਂ ਅਤੇ ਦੋਵੇਂ ਹੱਥ ਜੋੜ ਕੇ ਬੜੇ ਸਤਿਕਾਰ ਨਾਲ ਨਮਸਕਾਰ ਸਿਜਦਾ ਕੀਤੀ ਅਤੇ ਦੁਆ ਪੜ੍ਹੀ। ਸਾਈਂ ਜੀ ਇਤਨੇ ਪ੍ਰੇਮਤ ਹੋ ਗਏ ਕਿ ਆਪ ਜੀ ਦੀਆਂ ਅੱਖਾਂ ਚੋਂ ਬਿਰਹੋ ਦਾ ਨੀਰ ਚੱਲ ਪਿਆ। ਜੈਸਾ ਕਿ ਗੁਰਬਾਣੀ ਵਾਕ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਉ। ਵਾਲੀ ਬਿਰਹੋ ਦੀ ਦਸ਼ਾ ਸਾਈਂ ਜੀ ਦੇ ਵਾਪਰ ਗਈ। ਸਾਈਂ ਜੀ ਦੇ ਚੇਲਿਆਂ ਨੇ ਇੱਕ ਕੌਤਕ ਵੇਖ ਕੇ ਬੜੀ ਹੈਰਾਨਗੀ ਨਾਲ ਪੀਰ ਜੀ ਤੋਂ ਪੁੱਛਿਆ ਕਿ ਅੱਜ ਤੁਸਾਂ ਪੂਰਬ ਦਿਸ਼ਾ ਕਿਸ ਨੂੰ ਸਿਜਦਾ ਕੀਤਾ ਹੈ? ਪੂਰਬ ਦਿਸ਼ਾ ਹਿੰਦੂ ਸੂਰਜ ਨੂੰ ਪੂਜਣ ਵਾਸਤੇ ਸਿਰ ਨਿਵਾਉਂਦੇ ਤੇ ਨਮਸਕਾਰਾਂ ਕਰਦੇ ਹਨ, ਪਰ ਤੁਸਾਂ ਅੱਜ ਇਹ ਨਵੀਂ ਗੱਲ ਕਿਉਂ ਕੀਤੀ ਹੈ? ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ। ਮੁਰੀਦਾਂ ਪਾਸੋਂ ਇਹ ਘਬਰੇਵੇਂ ਵਾਲੀ ਗੱਲ ਸੁਣ ਸਾਈਂ ਜੀ ਨੇ ਕਿਹਾ, ਸੁਣੋ ਭਾਈ ਬਰਖੁਰਦਾਰੋ, ਮੈਂ ਪੂਰਬ ਦਿਸ਼ਾ ਨੂੰ ਮੂੰਹ ਕਰਕੇ ਅੱਜ ਇਸ ਕਰਕੇ ਸਿਜਦਾ ਕੀਤਾ ਹੈ ਕਿਉਂਕਿ ਅੱਜ ਦੀਨ, ਧਰਮ ਅਤੇ ਦੁਨੀਆ ਦਾ ਮਾਲਕ ਮਨੁੱਖ ਸਰੀਰਾ ਧਾਰ ਕੇ ਪ੍ਰਗਟ ਹੋਇਆ ਹੈ। ਇਸ ਖੁਦਾ ਦਾ ਆਪਣਾ ਰੂਪ ਹੈ, ਮੈਂ ਉਸ ਨੂੰ ਸਿਜਦਾ ਕੀਤਾ ਹੈ।
ਉਸ ਦੇ ਦਰਸ਼ਨ ਵਾਸਤੇ ਮੈਂ ਛੇਤੀ ਹੀ ਪਟਨੇ ਜਾਣਾ ਚਾਹੁੰਦਾ ਹਾਂ। ਜੇ ਕਿਸੇ ਨੇ ਤੁਹਾਡੇ ਵਿੱਚੋਂ ਮੇਰੇ ਨਾਲ ਜਾਣਾ ਹੋਵੇ ਤਾਂ ਉਹ ਤਿਆਰ ਹੋ ਜਾਓ। ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਪੀਰ ਜੀ ਪਟਨੇ ਵੱਲ ਚੱਲ ਪਏ। ਮਹੀਨੇ ਕੁ ਪਿੱਛੋਂ ਜਦ ਹੌਲੀ-ਹੌਲੀ ਚੱਲ ਕੇ ਸਾਈਂ ਜੀ ਪਟਨੇ ਦੀ ਜੂਹ ਵਿੱਚ ਪਹੁੰਚੇ ਤਾਂ ਕੀ ਵੇਖਦੇ ਹਨ ਕਿ ਜਿੱਧਰ ਕਿੱਧਰ ਬਾਗ ਹਰੇ ਭਰੇ ਲਹਿ ਲਹਾ ਝੂਮ ਝੁਮਾ ਰਹੇ ਹਨ। ਇਉਂ ਜਾਪਦਾ ਹੈ ਕਿ ਜਿਵੇਂ ਕਿਸੇ ਖੁਸ਼ੀ ਵਿੱਚ ਸਾਰੀ ਬਨਸਪਤੀ ਦੇ ਬ੍ਰਿਛ ਇੱਕ ਦੂਜੇ ਨੂੰ ਝੁਕ ਝੁਕ ਕੇ ਆਪਣੀ ਖੁਸ਼ੀ ਪ੍ਰਗਟ ਕਰ ਰਹੇ ਹਨ। ਬੇਲ ਬੂਟੇ ਫੁੱਲਾਂ ਨਾਲ ਭਰੇ ਹੋਏ ਇਉਂ ਦਿਸ ਰਹੇ ਹਨ ਜਿਵੇਂ ਇਹ ਸਾਹਿਬਜ਼ਾਦੇ ਉੱਤੇ ਫੇਲ ਵਰਖਾ ਕਰਨ ਵਾਸਤੇ ਕਿਸੇ ਸਮੇਂ ਦੀ ਉਡੀਕ ਵਿੱਚ ਖੜ੍ਹੇ ਹਨ। ਇਸ ਤਰ੍ਹਾਂ ਹਰੇ ਭਰੇ ਖਿੜਾਓ ਵਾਲੇ ਵਾਯੂਮੰਡਲ ਵਿੱਚੋਂ ਅਤੇ ਖੁਸ਼ੀਆਂ ਭਰਪੂਰ ਵਾਤਾਵਰਨ ਵਿੱਚੋਂ ਲੰਘ ਕੇ ਪੀਰ ਜੀ ਦੀ ਸ਼ਹਿਰ ਦੀਆਂ ਗਲੀਆਂ ਵਿੱਚ ਮਰਦਾਂ ਇਸਤਰੀਆਂ ਦੇ ਟੋਲੇ ਇੱਧਰ ਉੱਧਰ ਫਿਰਦੇ ਵੇਖ ਕੇ, ਸ਼ਾਹੂਕਾਰਾਂ ਦੀਆਂ ਹੱਟੀਆਂ ਤੇ ਸਜੇ ਹੋਏ ਬਾਜ਼ਾਰਾਂ ਵਿੱਚੋਂ ਲੰਘਦੇ ਹੋਏ ਪੀਰ ਜੀ ਉਸ ਦਰਵਾਜ਼ੇ ਅੱਗੇ ਪੁੱਜ ਗਏ ਜਿੱਥੇ ਸਾਹਿਬਜ਼ਾਦੇ ਨੇ ਜਨਮ ਲਿਆ ਸੀ। ਇਹ ਪਤਾ ਕਰਕੇ ਪੀਰ ਜੀ ਇੱਕ ਪਾਸੇ ਹੋ ਕੇ ਬੈਠ ਗਏ। ਕੁਝ ਸਮੇਂ ਉਪਰੰਤ ਪੁੱਛ ਗਿੱਛ ਕਰਕੇ ਸਾਈਂ ਜੀ ਨੇ ਮਾਮਾ ਕਿਰਪਾਲ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਦੇਸ਼ ਪੰਜਾਬ ਤੋਂ ਕੇਵਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਕਿਰਪਾ ਕਰਕੇ ਸਾਡੇ ਮਨ ਦੀ ਇਹ ਮੁਰਾਦ ਪੂਰੀ ਕੀਤੀ ਜਾਵੇ। ਪੀਰ ਜੀ ਦੀ ਇਹ ਇੱਛਾ ਜਦ ਕਿਰਪਾਲ ਦਾਸ ਨੇ ਅੰਦਰ ਜਾ ਕੇ ਮਾਤਾ ਜੀ ਨੂੰ ਪ੍ਰਗਟ ਕੀਤੀ ਤਾਂ ਮਾਤਾ ਜੀ ਦੇ ਮਨ ਵਿੱਚ ਬੜਾ ਭਰਮ ਕੀਤਾ ਕਿ ਨਾ ਜਾਣੀਏ ਇਹ ਸਾਈਂ ਔਰੰਗਜ਼ੇਬ ਦਾ ਭੇਜਿਆ ਹੋਇਆ ਹੀ ਹੋਵੇ। ਜੇ ਉਸ ਜ਼ਾਲਮ ਨੂੰ ਪਤਾ ਲੱਗ ਗਿਆ ਤਾਂ ਕੀ ਜਾਣੇ ਉਹ ਇਹਨਾਂ ਨੂੰ ਦਿੱਲੀ ਹੀ ਸੱਦ ਲਵੇ। ਵੇਖੇ ਨਾ, ਸ੍ਰੀ ਹਰਿਕ੍ਰਿਸ਼ਨ ਜੀ ਜੋ ਅਜੇ ਬਾਲਕ ਅਵਸਥਾ ਹੀ ਸਨ, ਉਹਨਾਂ ਨੂੰ ਵੀ ਇਸ ਹੰਕਾਰੀ ਨੌਰੰਗੇ ਨੇ ਦਿੱਲੀ ਸੱਦ ਲਿਆ ਸੀ। ਪਰ ਉਹਨਾਂ ਨੇ ਪ੍ਰਣ ਕਰ ਲਿਆ ਸੀ ਕਿ ਅਸਾਂ ਇਸ ਜ਼ਾਲਮ ਨੌਰੰਗੇ ਦੇ ਮੱਥੇ ਨਹੀਂ ਲੱਗਣਾ। ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਹੀ ਉਹਨਾਂ ਨੇ ਸੀਤਲਾ ਦਾ ਇੱਕ ਕੌਤਕ ਵਰਤਾ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ।
ਇਹ ਤੁਰਕ ਰਾਜ ਮਦ ਵਿੱਚ ਹੰਕਾਰੇ ਹੋਏ ਹਨ, ਜਿਸ ਕਰਕੇ ਅਕਾਰਨ ਹੀ ਆਪਣੇ ਨਾਸ ਵਾਲੇ ਕੰਮ ਕਰਦੇ ਹਨ। ਇਹਨਾਂ ਵਿਚਾਰਾਂ ਅਨੁਸਾਰ ਹੀ ਪੀਰ ਜੀ ਨੂੰ ਮਾਮਾ ਕਿਰਪਾਲ ਨੇ ਆਣ ਕੇ ਆਖਿਆ, ਪੀਰ ਜੀ, ਸਾਹਿਬਜ਼ਾਦਾ ਅਜੇ ਬਾਹਰ ਲਿਆਉਣ ਦੇ ਯੋਗ ਨਹੀਂ। ਬੱਚੇ ਦਾ ਸਰੀਰ ਬੜਾ ਸੋਹਲ ਅਤੇ ਬਾਹਰ ਹਵਾ ਬੜੀ ਤੇਜ਼ ਬਰਫ਼ ਸਮਾਨ ਠੰਡੀ ਚੱਲ ਰਹੀ ਹੈ। ਫੇਰ ਜਬ ਤੱਕ ਇਹਨਾਂ ਦੇ ਪਿਤਾ ਗੁਰੂ ਜੀ ਇਹਨਾਂ ਦਾ ਮੂੰਹ ਨਹੀਂ ਵੇਖ ਲੈਂਦੇ, ਤਦ ਤੱਕ ਦੂਜੇ ਮਤ ਦੇ ਪਰਾਏ ਪੁਰਸ਼ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹੈ। ਇਸੇ ਕਰਕੇ ਤੁਸੀਂ ਫੇਰ ਕਿਸੇ ਸਮੇਂ ਜਬ ਇਹਨਾਂ ਦੇ ਪਿਤਾ ਵੀ ਆ ਜਾਣਗੇ, ਆਉਣ ਦੀ ਖੇਚਲ ਕਰਨੀ, ਸਾਨੂੰ ਵੀ ਤੁਹਾਡੇ ਦਰਸ਼ਨ ਕਰਕੇ ਬੜਾ ਲਾਭ ਹੋਵੇਗਾ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਖਾਣ ਪੀਣ ਤੇ ਪਹਿਨਣ ਨੂੰ ਲਵੋ। ਸਾਈਂ ਜੀ ਨੇ ਕਿਹਾ, ਤੁਸੀਂ ਕਿਸੇ ਪ੍ਰਕਾਰ ਦਾ ਡਰ ਨਾ ਕਰੋ। ਇਹ ਖੁਦਾ ਦਾ ਰੂਪ ਅਵਤਾਰ ਹਨ। ਇਹ ਡਰ ਰੂਪੀ ਹਨੇਰੇ ਨੂੰ ਦੂਰ ਕਰਨ ਵਾਲਾ ਦੀਪਕ ਹਨ। ਮੈਂ ਇਹਨਾਂ ਦੇ ਦਰਸ਼ਨ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੁੰਦਾ। ਚੇਲਿਆਂ ਸਹਿਤ ਸਵੇਰ ਦੇ ਬੈਠੇ ਭੀਖਣ ਸ਼ਾਹ ਨੂੰ ਬਿਨਾਂ ਕੁਛ ਖਾਣ ਪੀਣ ਦੇ ਕਾਰਨ ਰਾਤ ਪੈ ਗਈ ਅਤੇ ਰਾਤ ਲੰਘ ਗਈ ਤੇ ਫੇਰ ਦੂਜਾ ਦਿਨ ਚੜ੍ਹ ਆਇਆ। ਪੀਰ ਜੀ ਕਹਿਣ, ਇਹ ਗੁਰੂ ਨਾਨਕ ਵਲੀ ਅੱਲਾ ਦਾ ਸਾਂਝਾ ਘਰ ਹੈ। ਇੱਥੇ ਹਿੰਦੂ ਮੁਸਲਮਾਨ ਦਾ ਕੋਈ ਵੇਰਵਾ ਨਹੀਂ ਹੈ। ਪ੍ਰੇਮੀ ਦੀ ਸ਼ਰਧਾ ਵੇਖ ਕੇ ਜੇ ਤੁਸੀਂ ਬਾਲਕ ਦਾ ਦਰਸ਼ਨ ਨਹੀਂ ਕਰਾਓਗੇ ਤਾਂ ਅਸੀਂ ਇੱਥੇ ਬਿਨਾਂ ਅੰਨ ਜਲ ਛਕਣ ਦੇ ਬੈਠੇ ਪਰਵਰਦਗਾਰ ਦੀ ਬੰਦਗੀ ਕਰਦੇ ਹੋਏ ਸਮਾਂ ਬਤੀਤ ਕਰਾਂਗੇ। ਇਹ ਪ੍ਰਣ ਮੈਂ ਪਟਨੇ ਵਿੱਚ ਪ੍ਰਵੇਸ਼ ਕਰਨ ਸਮੇਂ ਹੀ ਕਰ ਲਿਆ ਸੀ। ਸੋ ਅਸੀਂ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਆਏ ਹਾਂ ਅਤੇ ਦਰਸ਼ਨ ਕਰਕੇ ਹੀ ਵਾਪਸ ਜਾਵਾਂਗੇ। ਸਾਈਂ ਭੀਖਣ ਸ਼ਾਹ ਦਾ ਇੰਨਾ ਦ੍ਰਿੜ ਨਿਸ਼ਚਾ ਵੇਖ ਕੇ ਮਾਤਾ ਜੀ ਸਹਿਤ ਸਾਰਾ ਪਰਿਵਾਰ ਹੀ ਸਾਹਿਬਜ਼ਾਦੇ ਦੇ ਦਰਸ਼ਨ ਕਰਾਉਣ ਵਾਸਤੇ ਸਹਿਮਤ ਹੋ ਗਿਆ। ਸੇਵਾਦਾਰਾਂ ਨੂੰ ਆਗਿਆ ਕਰਕੇ ਸੋਹਣਾ ਫਰਸ਼ ਗੁਲਾਬ ਗਲੀਚਿਆਂ ਨਾਲ ਸਜਾਇਆ ਗਿਆ। ਸੰਗਤਾਂ ਇਕੱਤਰ ਹੋ ਗਈਆਂ। ਰਬਾਬੀਆਂ ਨੇ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਸ ਤਰ੍ਹਾਂ ਅੰਦਰ ਬਾਹਰ ਗਹਿਮਾ ਗਹਿਮ ਹੋ ਰਹੀ ਸੀ ਕਿ ਮਾਮਾ ਕਿਰਪਾਲ ਚੰਦ ਜੀ ਸਾਹਿਬਜ਼ਾਦੇ ਨੂੰ ਆਪਣੇ ਦੋਹਾਂ ਹੱਥਾਂ ਤੇ ਚੁੱਕ ਕੇ ਦੀਵਾਨ ਵਿੱਚ ਲੈ ਆਏ ਅਤੇ ਸਾਈਂ ਭੀਖਣ ਸ਼ਾਹ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਖਬਰ ਦਿੱਤੀ। ਭੀਖਣ ਸ਼ਾਹ ਜੀ ਦਰਸ਼ਨਾਂ ਦੀ ਆਗਿਆ ਪਾ ਕੇ ਬੜੇ ਪ੍ਰਸੰਨ ਹੋਏ ਅਤੇ ਸਾਹਿਬਜ਼ਾਦੇ ਦੀ ਪ੍ਰੀਖਿਆ ਕਰਨ ਵਾਸਤੇ ਦੋ ਕੁੰਜੀਆਂ ਲੈ ਲਈਆਂ, ਇੱਕ ਵਿੱਚ ਪਾਣੀ ਤੇ ਦੂਜੀ ਵਿੱਚ ਦੁੱਧ ਪਾ ਲਿਆ। ਸੰਗਤਾਂ ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਭੇਟਾ ਅਰਦਾਸ ਕਰਾਉਂਦੀਆਂ ਜਾ ਰਹੀਆਂ। ਭੀਖਣ ਸ਼ਾਹ ਵੀ ਸਾਹਿਬਜ਼ਾਦੇ ਪਾਸ ਆਣ ਕੇ ਹੱਥ ਜੋੜ ਕੇ ਖੜਾ ਹੋ ਗਿਆ ਅਤੇ ਅਰਦਾਸ ਕੀਤੀ ਕਿ ਹੇ ਪੀਰਾਂ ਦੇ ਪੀਰ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਇਹ ਕਲਮਾ ਕਹਿਣ ਦੇ ਨਾਲ ਸਾਈਂ ਨੇ ਸਾਹਿਬਜ਼ਾਦੇ ਦੇ ਪੈਰਾਂ ਤੇ ਨਮਸਕਾਰ ਕੀਤੀ ਅਤੇ ਦੁੱਧ ਵਾਲੀ ਤੇ ਪਾਣੀ ਵਾਲੀ ਦੋਵੇਂ ਕੁੰਜੀਆਂ ਦੋਹਾਂ ਹੱਥਾਂ ਤੇ ਰੱਖ ਕੇ ਸਾਹਿਬਜ਼ਾਦੇ ਦੇ ਕੋਲ ਕੀਤੀਆਂ। ਸਾਹਿਬਜ਼ਾਦੇ ਨੇ ਆਪਣੇ ਆਪਣੇ ਪਵਿੱਤਰ ਹੱਥ ਦੋਹਾਂ ਕੁੰਜੀਆਂ ਉੱਤੇ ਲਾ ਦਿੱਤੇ। ਸਾਈਂ ਜੀ ਨੇ ਫੇਰ ਸਾਹਿਬਜ਼ਾਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਕਿਹਾ, ਧੰਨ ਭਾਗ, ਮੇਰੀ ਮਨੋਕਾਮਨਾ ਪੂਰੀ ਹੋਈ ਹੈ। ਜਦ ਇਹ ਕੁੰਜੀਆਂ ਵਾਲਾ ਕੌਤਕ ਭੀਖਣ ਸ਼ਾਹ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਇਹ ਮੇਰੀ ਪ੍ਰੀਖਿਆ ਕੀਤੀ ਹੈ ਕਿ ਹਿੰਦੂ ਮਜ਼ਹਬ ਦੇ ਪੱਖੀ ਹੋਣਗੇ ਜਾਂ ਮੁਸਲਮਾਨ ਮਜ਼ਹਬ ਦੇ, ਪਰ ਇਹਨਾਂ ਨੇ ਨਿਰਣਾ ਕਰ ਦਿੱਤਾ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਇੱਕੋ ਜਿਹੇ ਹਨ। ਇਸ ਤਰ੍ਹਾਂ ਭੀਖਣ ਸ਼ਾਹ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਬੜਾ ਪ੍ਰਸੰਨ ਹੋਇਆ ਅਤੇ ਆਪਣੇ ਚੇਲਿਆਂ ਸਹਿਤ ਵਾਪਸ ਠਸਕੇ ਨੂੰ ਮੁੜ ਪਿਆ। ਸਾਖੀ ਸਰਵਣ ਕਰਵਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੋਰ ਵੀ ਇਤਿਹਾਸ ਦੀ ਜਾਣਕਾਰੀ ਵਾਸਤੇ ਆਪ ਜੀ ਇਸ ਚੈਨਲ Khalshistory History channal ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਬੁਲਾਓ ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।